ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੇਰੇ ਘਰ ਦੀ ਸਭ ਦੀ ਬਹੁਤ ਹੀ ਫੇਵਰੇਟ ਡਿਸ਼। ਇਹ ਹੈ ਜੀ ਘਰ ਦੀਆਂ ਵੱਟੀਆਂ ਹੋਈਆਂ ਸੇਵੀਆਂ, ਪਰ ਬਣਾਉਣ ਦਾ ਤਰੀਕਾ ਬਹੁਤ ਹੀ ਵੱਖਰਾ। ਇਹਨਾਂ ਨੂੰ ਬਣਾਉਣ ਦੇ ਲਈ ਇੱਕ ਚਮਚ ਕੜਾਹੀ ਦੇ ਵਿੱਚ ਦੇਸੀ ਘਿਓ ਪਾਵਾਂਗੇ ਤੇ ਇਹਦੇ ਵਿੱਚ ਇੱਕ ਕੌਲੀ ਅਸੀਂ ਕਣਕ ਦੇ ਆਟੇ ਦੀਆਂ ਸੇਵੀਆਂ ਐਡ ਕਰਾਂਗੇ। ਇਹ ਉਹੀ ਸੇਵੀਆਂ ਹੈ ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਭੈਣਾਂ ਮਾਤਾਵਾਂ ਦਾ ਰੁਜ਼ਗਾਰ ਹੈ, ਤੇ ਜ਼ਰੂਰ ਖਰੀਦੋ ਜੀ ਉਹਨਾਂ ਤੋਂ, ਕੰਪਨੀਆਂ ਦੇ ਪਿੱਛੇ ਨਾ ਭੱਜੋ। ਤੇ ਇਹਨੂੰ ਅਸੀਂ ਨਾ ਸਲੋ ਫਲੇਮ ਤੱਕ ਉਦੋਂ ਤੱਕ ਭੁੰਨਣਾ ਉਹਨਾਂ ਨੂੰ ਜਦੋਂ ਤੱਕ ਇਹ ਹਲਕੀਆਂ ਹਲਕੀਆਂ ਤਾਂਬੇ ਵਰਗਾ ਸੁਨਹਿਰੀ ਜਿਹਾ ਇਹਨਾਂ ਦਾ ਕਲਰ ਜਿਹੜਾ ਹੈ ਉਹ ਨਹੀਂ ਹੋ ਜਾਂਦਾ ਗਾ। ਤੇ ਬਹੁਤ ਹੀ ਸਲੋ ਹੌਲੀ ਹੌਲੀ ਹਿਲਾਉਣਾ ਇਹਨਾਂ ਨੂੰ, ਨਹੀਂ ਤਾਂ ਇਹ ਬੜੀ ਜਲਦੀ ਟੁੱਟ ਜਾਂਦੀਆਂ ਵਾ। ਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਿਆਂਗੇ। ਇਹਨਾਂ ਨੂੰ ਮੈਂ ਨਾ ਦੁੱਧ ਦੇ ਵਿੱਚ ਬਣਾ ਰਹੀ ਹਾਂ। ਜੇ ਤੁਸੀਂ ਕਿਸੇ ਅਜਿਹੇ ਪਰਸਨ ਲਈ ਬਣਾ ਰਹੇ ਹੋ ਜਿਸ ਨੂੰ ਜ਼ੁਕਾਮ ਹੋਇਆ, ਕੋਲਡ ਕਫ ਹੋਇਆ, ਤਾਂ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਬਣਾਇਓ। ਤੇ ਇੱਧਰ ਮੈਂ ਲਈ ਆ ਜੀ ਖਸਖਸ। ਖਸਖਸ ਨੂੰ ਆਪਾਂ ਪੰਜ ਛੇ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਆਂਗੇ ਤੇ ਇਸੇ ਪਾਣੀ ਦੇ ਨਾਲ ਹੀ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ ਤਾਂ ਕਿ ਇਹਦੇ ਜਿਹੜੇ ਨਿਊਟ੍ਰੀਸ਼ਨ ਆ ਉਹ ਬਿਲਕੁਲ ਖਤਮ ਨਾ ਹੋਣ। ਜਦੋਂ ਤੁਸੀਂ ਖਸਖਸ ਭਿਉਣੀ ਆ ਤਾਂ ਉਹਨੂੰ ਧੋ ਕੇ ਭਿਉਣਾ ਹੈ ਤਾਂ ਕਿ ਉਹਦੀ ਗੰਦਗੀ ਜਿੰਨੀ ਵੀ ਉਹਦੇ 'ਚ ਡਸਟ ਹੋਵੇ ਉਹ ਸਾਰੀ ਨਿਕਲ ਜੇ। ਤੇ ਇਸ ਦੇ ਬਾਅਦ ਮੈਂ ਲਏ ਆ ਜੀ ਇਹ ਕਾਜੂ ਤੇ ਬਦਾਮ, ਇਹ ਵੀ ਭਿੱਜੇ ਹੋਏ ਆ। ਇਹਨਾਂ ਨੂੰ ਵੀ ਅਸੀਂ ਜਦੋਂ ਖਸਖਸ ਭਿਉਂਤੀ ਸੀ ਉਦੋਂ ਹੀ ਭਿਉਂ ਕੇ ਰੱਖ ਦਿੱਤਾ ਸੀ ਤੇ ਇਹਨਾਂ ਨੂੰ ਅਸੀਂ ਹਲਕਾ ਜਿਹਾ ਦੁੱਧ ਪਾ ਕੇ ਉਸੇ ਜਾਰ ਦੇ ਵਿੱਚ ਗ੍ਰਾਈਂਡ ਕਰ ਲਿਆ, ਸੇਮ ਜਾਰ ਦੇ ਵਿੱਚ। ਤੇ ਇੰਨੇ ਟਾਈਮ ਦੇ ਵਿੱਚ ਸੇਵੀਆਂ ਦੇ ਵਿੱਚ ਵੀ ਇੱਕ ਬੋਇਲ ਆ ਗਿਆ, ਤਾਂ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਖਸਖਸ ਦਾ ਪੇਸਟ ਜਿਹੜਾ ਹੈ ਉਹ ਐਡ ਕਰ ਦਿਆਂਗੇ। ਸਾਡੇ ਬ੍ਰੇਨ ਦੇ ਲਈ ਬਹੁਤ ਵਧੀਆ, ਸਾਡੀਆਂ ਹੱਡੀਆਂ ਦੇ ਲਈ ਬਹੁਤ ਹੀ ਵਧੀਆ। ਇਸ ਦੇ ਇਲਾਵਾ ਸਾਡੀ ਬੋਡੀ ਨੂੰ ਬਹੁਤ ਐਨਰਜੈਟਿਕ ਰੱਖਦੀ ਆ, ਊਰਜਾ ਦਿੰਦੀ ਆ। ਨਾਲ ਹੀ ਅਸੀਂ ਕਾਜੂ ਬਦਾਮ ਦਾ ਪੇਸਟ ਜਿਹੜਾ ਹੈ ਉਹ ਐਡ ਕਰ ਦਿਆਂਗੇ, ਟੇਸਟ ਨੂੰ ਇਨਹਾਂਸ ਕਰਦਾ ਹੈ। ਇਸ ਦੇ ਇਲਾਵਾ ਕਾਜੂ ਬਦਾਮ ਦੀ ਨਿਊਟ੍ਰੀਸ਼ਨ ਵੈਲਿਊ ਹਰ ਕਿਸੇ ਨੂੰ ਪਤਾ ਹੈ। ਤੇ ਇਹਨੂੰ ਅਸੀਂ ਪੰਜ ਸੱਤ ਮਿੰਟ ਲਈ ਪਕਾਇਆ ਤਾਂ ਇਹ ਕਾਫੀ ਗਾੜੀਆਂ ਹੋ ਗਈਆਂ ਵਾ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਮਿੱਠਾ। ਮਿੱਠੇ ਦੇ ਵਿੱਚ ਮੈਂ ਇੱਥੇ ਸ਼ੱਕਰ ਪਾਈ ਆ, ਤੁਸੀਂ ਚਾਹੋ ਤਾਂ ਇੱਥੇ ਖੰਡ ਜਾਂ ਮਿਸ਼ਰੀ ਦੀ ਵਰਤੋਂ ਵੀ ਕਰ ਸਕਦੇ ਹੋ। ਇਹਨੂੰ ਕਰ ਲਿਆ ਜੀ ਮਿਕਸ। ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਕਿਉਂਕਿ ਇਹ ਆਲਮੋਸਟ ਸੱਤਰ ਤੋਂ ਅੱਸੀ ਪਰਸੈਂਟ ਕੁੱਕ ਹੋ ਚੁੱਕੀ ਆ ਵਾ ਤੇ ਬਾਕੀ ਜਿਹੜੀ ਰਹਿੰਦੀ ਥੋੜ੍ਹੀਆਂ ਬਹੁਤੀਆਂ ਇਹ ਰਹਿੰਦੀਆਂ ਤੇ ਇਹ ਆਪਣੀ ਸਟੀਮ ਨਾਲ ਹੀ ਕੁੱਕ ਹੋਣਗੀਆਂ। ਇਸ ਸਟੇਜ 'ਤੇ ਆਪਾਂ ਇਹਦੇ ਵਿੱਚ ਕੱਟੇ ਹੋਏ ਬਦਾਮ ਤੇ ਕਾਜੂ ਭਿੱਜੇ ਹੋਏ ਸੀਗੇ ਜਿਹੜੇ, ਉਹਨਾਂ ਦੇ ਵਿੱਚ ਵੀ ਥੋੜ੍ਹੇ ਜਿਹੇ ਰੱਖ ਕੇ ਮੈਂ ਤੇ ਕੱਟ ਕਰਕੇ ਪਾ ਦਿੱਤੇ ਆ। ਨਾਲ ਹੀ ਮੈਂ ਇੱਥੇ ਇਹਦੇ 'ਚ ਕਿਸ਼ਮਿਸ਼ ਪਾਈ ਆ। ਜਦੋਂ ਵੀ ਤੁਸੀਂ ਘਰ ਦੇ ਵਿੱਚ ਮਿੱਠੇ ਵਾਲੀ ਚੀਜ਼ ਬਣਾਓ ਨਾ, ਉਹ 'ਚ ਭਿੱਜੀ ਹੋਈ ਕਿਸ਼ਮਿਸ਼ ਜ਼ਰੂਰ ਪਾਇਓ ਕਿਉਂਕਿ ਕੁਝ ਲੋਕਾਂ ਨੂੰ ਮਿੱਠਾ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਹੋ ਜਾਂਦੀ ਆ, ਤਾਂ ਕਿਸ਼ਮਿਸ਼ ਜਿਹੜੀ ਆ ਉਹ ਕਬਜ਼ ਨੂੰ ਦੂਰ ਕਰਦੀ ਆ। ਇੱਕ ਗਲਾਸ ਗਰਮ ਦੁੱਧ ਦਾ ਪਾ ਕੇ ਤੇ ਮੈਂ ਇਹਨੂੰ ਢੱਕ ਕੇ ਰੱਖ ਦਿੱਤਾ। ਉਦੋਂ ਤੱਕ ਇਹਨੂੰ ਅਸੀਂ ਢੱਕ ਕੇ ਰੱਖਣਾ ਜਦੋਂ ਤੱਕ ਇਹ ਰੂਮ ਟੈਂਪਰੇਚਰ ਤੇ ਨਹੀਂ ਆ ਜਾਂਦੀ।
ਤੇ ਇਸ ਤਰ੍ਹਾਂ ਇਹ ਆਪਣੀ ਸਟੀਮ ਦੇ ਵਿੱਚ ਆਪ ਹੀ ਬਣ ਜਾਂਦੀਆਂ। ਤੁਸੀਂ ਚਾਹੋ ਤਾਂ ਇਹਦੇ ਉੱਪਰ ਕੋਈ ਕਾਟਨ ਦਾ ਕੱਪੜਾ ਵੀ ਰੱਖ ਸਕਦੇ ਹੋ। ਜਿਸ ਤਰ੍ਹਾਂ ਸਾਡੇ ਘਰ ਦੇ ਵਿੱਚ ਮੇਰੀ ਦਾਦੀ ਜਦੋਂ ਵੀ ਸੇਵੀਆਂ ਬਣਾਉਂਦੀ ਸੀ ਤਾਂ ਉਹ ਹਮੇਸ਼ਾ ਇਹਨਾਂ ਸੇਵੀਆਂ ਨੂੰ ਸਟੀਮ ਦੇ ਉੱਪਰ ਹੀ ਜ਼ਿਆਦਾ ਕੁੱਕ ਕਰਦੀ ਸੀ ਤੇ ਉੱਪਰ ਇੱਕ ਕੱਪੜਾ ਰੱਖ ਕੇ ਚੁੱਲ੍ਹੇ ਦੀ ਅੱਗ ਨੂੰ ਘੱਟ ਕਰਕੇ ਨਾ, ਤੇ ਇਸ ਤਰ੍ਹਾਂ ਇਹ ਬਣਾਈਆਂ ਗਈਆਂ ਸੇਵੀਆਂ ਜਿਹੜੀਆਂ ਏ ਉਹ ਸਾਡੀ ਸਿਹਤ ਦੇ ਲਈ ਵੀ ਬਹੁਤ ਵਧੀਆ ਵਾ ਤੇ ਗੁਣਵੱਤਾ ਦਾ ਇਹਨਾਂ ਦੇ ਵਿੱਚ ਹੈ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਮਿਕਸ ਨਹੀਂ ਹੁੰਦਾ ਗਾ। ਕੋਸ਼ਿਸ਼ ਕਰੋ ਕਿ ਬਾਜ਼ਾਰ ਦੀਆਂ ਕੰਪਨੀ ਕੰਪਨੀ ਵਾਲੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ ਬਜਾਏ ਅਸੀਂ ਆਪਣੀਆਂ ਪੰਜਾਬ ਦੀਆਂ ਜਿਹੜੀਆਂ ਮਾਤਾਵਾਂ ਭੈਣਾਂ ਇਹ ਕੰਮ ਕਰਦੀਆਂ ਨਾ, ਉਹਨਾਂ ਦੇ ਕੰਮ ਨੂੰ ਹੁੰਗਾਰਾ ਦਈਏ, ਉਹਨਾਂ ਨੂੰ ਹੌਸਲਾ ਦਈਏ। ਤੇ ਤਿਆਰ ਹੈ ਜੀ ਇਹ। ਇਹ ਨਾ ਸਾਡੀ ਬੋਡੀ ਨੂੰ ਪੂਰਾ ਦਿਨ ਐਨਰਜੈਟਿਕ ਰੱਖਦੀਆਂ। ਤੁਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਤੇ ਮਖਾਣਿਆਂ ਦਾ ਪਾਊਡਰ ਵੀ ਪਾ ਸਕਦੇ ਹੋ। ਤੇ ਇੱਕ ਵਾਰ ਟਰਾਈ ਜ਼ਰੂਰ ਕਰਿਓ, ਮਾਰਕੀਟ ਵਾਲੀਆਂ ਸੇਵੀਆਂ ਦੀ ਬਜਾਏ ਇਹ ਤੁਹਾਡੀਆਂ ਫੇਵਰੇਟ ਹੋ ਜਾਣਗੀਆਂ।